ਲਓ ਵੀ ਮਿੱਤਰੋ, ਇੱਕ ਆਹ ਬੱਚੀ ਚੈੱਕ ਕਰੋ। ਅੱਜ ਹੈ ਮੂਰਤ, ਥੋੜਾ ਜਿਹਾ ਆਉਂਦੀ ਬੱਚੀ ਨੇ ਖੱਬਾ ਪਵਾ ਲਿਆ ਸੀ, ਨਹੀਂ ਇਹਦੀ ਵੀਡੀਓ ਜਲਦੀ ਪਾ ਦੇਣੀ ਸੀ। ਬੱਚੀ ਦਾ ਕੰਨ ਕੁੰਡੀ ਵਾਲਾ ਚੈੱਕ ਕਰੋ, ਹਿੱਕ ਦੇਖੋ, ਪੁੱਠਾ ਪਾਠਾ, ਕੀ ਕਹਿਣਾ, ਦੋ ਚਾਰ ਜਿਹੜੇ ਸਪੌਟ ਕੰਨਾਂ ਕੁੰਨਾਂ 'ਚ ਉਹ ਆ, ਨਹੀਂ ਬੱਚੀ ਦੇ ਪਿੰਡੇ ਕੋਈ ਸਪੌਟ ਨਹੀਂ। ਪੁੱਠਾ ਪਾਠਾ, ਕਿਆ ਬਾਤਾਂ ਹੀ ਆ ਮਿੱਤਰੋ, ਨਜ਼ਾਰਾ ਲਿਆ ਦੂ ਬੱਚੀ। ਹੈ ਵੀ ਹੰਸ ਦੀ ਆ, ਬਹਿਬਲ ਵਾਲੇ ਦੀ। ਬਹੁਤੇ ਤੁਸੀਂ ਦੇਖੀ ਆ ਬਹਿਬਲ ਵਾਲੇ ਹੰਸ ਦੇ ਬੱਚੇ ਕੀ ਰਿਕਾਰਡ ਤੋੜੀ ਜਾਂਦੇ ਆ। ਬਹੁਤ ਚੰਗੇ ਬੱਚੇ ਬਣਦੇ ਆ ਤੇ ਉਹਦੀ ਬੱਚੀ ਆ ਬਹੁਤ ਚੰਗੀ, ਕੰਨਾਂ ਕੁੰਨਾਂ ਦੀ ਵੀ ਸੁਨੱਖੀ, ਅੱਖਾਂ ਦੀ ਸਾਫ਼ ਆ, ਸਿੰਗਲ ਭੌਰੀ ਆ, ਹੱਥਾਂ ਪੈਰਾਂ ਦੀ ਸਾਫ਼ ਆ ਬੱਚੀ। ਬਾਬਾ ਇਹਨੂੰ ਬੰਨ੍ਹ ਦੇ। ਮਿੱਤਰੋ, ਆ ਬੱਚਾ ਕਰੋ ਚੈੱਕ ਜੀ, ਦਲਸੇਰ ਕਾਕੀ ਦਾ ਥੰਮ ਦਾ ਇੱਕ ਦਾ, ਪੈਰ ਪੂਰ ਦੀ ਮਜ਼ਬੂਤੀ, 14 ਕੁ ਮਹੀਨਿਆਂ ਦਾ ਹੋਇਆ, ਕੁੰਡੀ ਵਾਲਾ ਕੰਨ, ਕਿਆ ਬਾਤਾਂ ਜੀ। ਜਿਹਨੇ ਸਾਹਣ ਬਣਾਉਣਾ ਮਿੱਤਰੋ, ਆ ਵਛੇਰਾ ਲੈ ਜਾਓ, ਏਰੀਏ 'ਚ ਗੱਲਾਂ ਕਰਾ ਦੂ, ਇੰਨੀ ਤੁਹਾਨੂੰ ਗਾਰੰਟੀ ਦੇਤੀ। ਪੂਰਾ ਟੌਪ ਦਾ ਵਛੇਰਾ ਬਣੂ। ਫੁਲਕਾਰੀ ਤਾਂ ਮਾੜੀ ਮੋਟੀ ਹੈਗੀ ਆ ਸਿਉਕਾ ਤਾਂ, ਪਰ ਮਜ਼ਬੂਤੀ, ਲੈਂਥ, ਕੱਦ, ਕੰਨ ਪੂਰਾ ਇੱਕ ਨੰਬਰ ਆ। ਬਾਕੀ ਬਾਲ ਭੌਰੀਆਂ ਦਾ ਜਮਾਂ ਸਾਫ਼ ਆ, ਸਿੰਗਲ ਮੱਥੇ ਭੌਰੀ ਆ, ਦੇਮਨ ਲੱਗੀ ਹੋਈ ਆ, ਹੱਥਾਂ ਪੈਰਾਂ ਦਾ ਸਾਫ਼ ਆ, ਕੰਨ ਕੁੰਡੀ ਆ, ਪੂਰਾ ਟੌਪ ਦਾ। ਉਹ ਕੁੜੀ ਤੋਂ ਪਿੱਛੇ ਇੱਕ ਮਿੱਤਰੋ ਆ ਵਛੇਰਾ ਕਰੋ ਚੈੱਕ। ਹਜੇ 27 ਅਗਸਤ ਨੂੰ ਜਾ ਕੇ ਬੱਚੇ ਨੇ ਸਾਲ ਦਾ ਹੋਣਾ। ਕੱਦ ਦੇਖੋ ਇਹਦਾ, ਕੱਦ ਦੇ ਨਾਲ ਨਾਲ ਬਣਤਰਾਂ ਚੈੱਕ ਕਰੋ। ਕੰਨ ਕੁੰਡੀ ਵਾਲਾ, ਅੱਧੀ ਅੱਧੀ ਕੁੰਡੀ ਮੋੜਦਾ, ਮੱਥੇ ਫੁੱਲ ਤੇ ਥੋੜਾ ਜਿਹਾ ਬੁੱਲ ਚਿੱਟਾ, ਧੌਣ ਧੂਣ ਦੇ ਰਿਕਾਰਡ ਤੋੜ ਦੂ। ਬੱਚਾ ਥੋੜਾ ਰਿਹਾ ਅਣਗਹਿਲੀ ਚ ਹੋਇਆ, ਇਹਨੂੰ ਤੇਲ ਤੂਲ ਦੇ ਕੇ ਰੰਗ ਰੁੰਗ ਐਨ ਪੂਰਾ ਕਾਲਾ ਸੂਫ ਵਰਗਾ ਰੰਗ ਕੱਢਿਆ। ਪੂਰੀ ਕੁਆਲਿਟੀ ਆ ਬੱਚੇ 'ਚ। ਹੁਣ ਇਹਦੀ ਲਾਈਨ ਦੀ ਗੱਲ ਕਰੀਏ ਤਾਂ ਦੋਸਤੋ, ਦਲਸਾਨ ਘੋੜੇ ਦਾ ਪੋਤਾ ਤੇ ਕੋਮਲ ਸਟੱਡ ਫਾਰਮ ਵਾਲੇ ਬਾਈ ਸੁਖਚੈਨ ਹੁਣਾਂ ਦੇ ਕੋਲ ਜਿਹੜਾ ਘੋੜਾ ਸਾਨ ਆ, ਉਹਦਾ ਬੱਚਾ। ਮਾਂ ਦੇ ਨਾਲ ਛੋਟੇ ਹੁੰਦੇ ਦੀਆਂ ਫੋਟੋਆਂ, ਮਾਂ ਦੀ ਮੀਟਿੰਗ ਦੀਆਂ ਫੋਟੋਆਂ ਤੇ ਬਾਕੀ DNA ਦੀ ਗਾਰੰਟੀ ਹੋਊ ਬੱਚੇ ਦੀ। ਪੂਰਾ ਚੰਗਾ ਕੁਆਲਿਟੀ ਦਾ ਬੱਚਾ ਮਿੱਤਰੋ, ਦੇਖ ਸਕਦੇ ਹੋ ਤੁਸੀਂ। ਕੰਨ ਕੁੰਨ ਬਹੁਤ ਜ਼ਿਆਦਾ ਚੰਗਾ ਲੱਗਾ, ਅੱਧੀ ਅੱਧੀ ਕੁੰਡੀ ਮੁੜਦੀ ਆ। ਤੇ ਮਿੱਤਰੋ, ਅੱਜ ਆ ਬੱਚੀ ਉਹ ਭਰਾਵਾਂ ਲਈ ਤੋਹਫਾ ਜਿਹੜੇ ਕਹਿੰਦੇ ਹੁੰਦੇ ਆ ਬਾਈ ਛੋਟੀ ਬੱਚੀ ਲੈ ਦੇ ਸਾਂਭ ਲਾਇਕ, ਤੇ ਬੱਚੀ ਇੱਕ ਮੂਰਤ ਆ। ਜੋੜਾ ਲੈਣਾ ਜੋੜਾ ਦੇ ਦਾਂ, ਇਕੱਲੀ ਬੱਚੀ ਲੈਣੀ ਇਕੱਲੀ ਬੱਚੀ ਦੇ ਦਾਂ। ਬੱਚੀ ਦਾ ਨਖਰਾ ਚੈੱਕ ਕਰੋ, ਮੱਥੇ ਪਟਾ, ਚਾਰੇ ਪੈਰ ਚਿੱਟੇ, ਪੰਜ ਕਲਿਆਣ ਬੱਚੀ ਆ। ਕੰਨ ਦੀ ਕੁੰਡੀ, ਕੰਨ ਦਾ ਸਾਈਜ਼ ਚੈੱਕ ਕਰ ਲਓ। ਜਮਾਂ ਮੰਨ ਲਓ ਛੋਟੀ ਬੱਚੀ ਆ, ਪਾਲਣੀ ਜਿਹਨੇ ਤਿਉ ਨਾਲ ਪਾਲਣੀ ਆ, ਪਾਲ ਸਕਦਾ ਜੀ। ਕੰਨ ਕੁੰਨ, ਕੁਆਲਿਟੀ, ਲੈਂਥ ਦੇਖੋ ਬੱਚੀ ਦੀ, ਗਰਦਨ ਗੁਰਦਨ ਪੂਰੀ ਟੌਪ ਕੁਆਲਿਟੀ ਦੀ ਬੱਚੀ। 1.5-2 ਮਹੀਨਿਆਂ ਦੀ ਬੱਚੀ ਹੋਈ, 1.5 ਕੁ ਮਹੀਨੇ ਦੀ ਹੋਈ ਆ ਜੀ। ਤੇ ਮਾਂ ਦੁਬਾਰਾ ਸਿਲੇ 'ਚ ਗੱਭਣ, ਚੈੱਕ ਪਾਸ ਆ। ਲਓ ਕੰਨ ਕੁੰਨ ਮਾਂ ਦਾ ਦੇਖ ਲਓ, ਮਾਂ ਦੀ ਲੈਂਥ ਲੁੰਥ, ਗਰਦਨ ਲੰਬਾਈ ਪੂਰਾ ਚੰਗੀ ਆ। ਤਿੰਨ ਪੈਰ ਮਾਂ ਦੇ ਚਿੱਟੇ, ਮੱਥੇ ਪਟਾ ਜੀ। ਤੇ ਮੱਝੂ ਕੇ ਲਾਈਨ ਦੇ ਘੋੜੇ ਤੋਂ ਐਤਕੀਂ ਗੱਭਣ, ਚੈੱਕ ਪਾਸ ਆ। ਪੂਰੀ ਟੌਪ ਦੀ ਸੂ। ਰਿਜ਼ਲਟ ਤਾਂ ਬਾਕੀ ਆ। ਲਓ ਮੂਰਤ, ਇਹਦਾ ਨਾਂ ਆਪਾਂ ਕਾਟੋ ਰੱਖਤਾ ਜੀ। ਚਾਰੇ ਪੈਰ ਪੰਜ ਕਲਿਆਣ ਬੱਚੀ, ਬਹੁਤ ਸੋਹਣੀ ਬੱਚੀ ਹੈ, ਇੱਕ ਹਿਸਾਬ ਦੀ ਜਮਾਂ ਮੂਰਤੀ ਆ। ਜਿਹੜੇ ਭਰਾ ਦੇ ਚੱਲਦੀ ਹੋਈ ਪਸੰਦ ਹੋਈ, ਦੇਖ ਸਕਦਾ ਜੀ। ਕਾਟੋ, ਉਹ ਕਾਟੋ। ਬਾਬਾ ਘੋੜੀ ਤੋਰ ਕੇ ਦਿਖਾ ਮਾੜੀ।
ਲਓ ਵੀ ਮਿੱਤਰੋ, ਦੇਖ ਸਕਦੇ ਆ। ਤੇ ਲਓ ਬੱਚੀ ਕਰੋ ਚੈੱਕ। ਕਾਟੋ। ਲਓ ਜੀ, ਇੱਕ ਮਿੱਤਰੋ ਆਹ ਦਲਰਾਜ ਘੋੜੇ ਦਾ ਬੱਚਾ ਚੈੱਕ ਕਰ ਸਕਦੇ ਆ, ਦਿਲਬਾਗ ਦਾ ਪੋਤਾ, ਸਿਰਫ ਮੱਥੇ ਪੱਟੇ ਦਾ। ਬੰਨ੍ਹ ਦੋ ਬਾਬਾ ਇਹਨੂੰ, ਘੋੜੀ ਨੂੰ ਬਾਹਰ ਹੀ ਬੰਨ੍ਹ ਦੇ ਬਾਬਾ, ਇੱਕ ਸਾਈਡ ਤੇ ਜਮਾਂ ਖੂੰਜੇ ਲਾ ਦੇ। ਬੱਚੀ ਨੂੰ ਖੁੱਲ੍ਹੀ ਛੱਡ ਦੋ, ਭੱਜ ਭੁੱਜ ਲਓ। ਲਓ ਵੀ ਮਿੱਤਰੋ, ਮੱਥੇ ਪਟੇ ਦਾ ਸਿਰਫ 4 ਮਹੀਨਿਆਂ ਦਾ ਬੱਚਾ, ਕੰਨ ਕੁੰਨ ਕੁੰਡੀ ਵਾਲਾ, ਪੂਰਾ ਟੌਪ ਕੁਆਲਿਟੀ ਦਾ ਬੱਚਾ।